ਅੰਤਰਰਾਸ਼ਟਰੀ ਸਿੱਖ ਪ੍ਰਚਾਰਕ ਗਿਆਨੀ ਜਗਤਾਰ ਸਿੰਘ ਜਾਚਕ ਹੁਰਾਂ ਨੇ ਉਸ ਇਤਿਹਾਸਕ ਤੱਥ ਉੱਪਰ ਚਾਨਣਾ ਪਾਇਆ ਹੈ ਕਿ ਜਦੋਂ Dr Ambedkar ਕਰੋੜਾਂ ਅਛੂਤਾਂ ਸਮੇਤ ਸਿੱਖ ਧਰਮ ਵਿੱਚ ਆਖਰ ਕਿਉਂ ਸ਼ਾਮਲ ਨਹੀਂ ਹੋਏ ਸਨ। ਉਹ ਦੱਸਦੇ ਹਨ ਕਿ ਤੇਰਾਂ ਅਪ੍ਰੈਲ ਉੱਨੀ ਸੌ ਛੱਤੀ ਦੀ ਵਿਸਾਖੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਇੱਕ ਵਿਸ਼ੇਸ਼ ਸਰਬ ਹਿੰਦ ਸ਼੍ਰੋਮਣੀ ਗੁਰਮਤਿ ਪ੍ਰਚਾਰ ਕਾਨਫਰੰਸ ਹੋਈ। ਇਸ ਵਿੱਚ ਮੁਖੀ ਸਿੱਖ ਨੇਤਾਵਾਂ ਤੋਂ ਇਲਾਵਾ Doctor Ambedkar, ਆਰ ਐਲ ਵਿਸ਼ਵਾਸ, ਪ੍ਰਧਾਨ All India Scheduled Caste League ਅਤੇ ਸਾਧੂ ਏਕਾਨੰਦ ਆਦਿਕ ਸ਼ਾਮਲ ਹੋਏ। ਕਿਉਂਕਿ Dr Ambedkar ਸਮਝਦਾ ਸੀ ਕਿ ਦਲਿਤ ਸ਼੍ਰੇਣੀਆਂ ਦੀ ਉੱਨਤੀ hindu ਢਾਂਚੇ ਵਿੱਚ ਰਹਿ ਕੇ ਸੰਭਵ ਨਹੀਂ। ਮੁੱਖ ਮਸਲਾ ਸੀ ਸੱਤ ਕਰੋੜ ਅਛੂਤਾਂ ਨੂੰ ਸਿੱਖ ਧਰਮ ਅੰਦਰ ਲਿਆਉਣ ਦਾ, ਜਿਨ੍ਹਾਂ ਵਿੱਚ ਪੰਜਾਹ ਲੱਖ ਉਹ ਵੀ ਸ਼ਾਮਲ ਸਨ ਜਿਹੜੇ Dr Ambedkar ਸਮੇਤ ਸਮੂਹ ਤੌਰ ਤੇ ਸਿੱਖੀ ਵਿੱਚ ਪ੍ਰਵੇਸ਼ ਕਰਨ ਲਈ ਤਿਆਰ ਬੈਠੇ ਸਨ। ਇਹ ਵੀ ਸੱਚ ਹੈ ਕਿ ਕਾਨਫਰੰਸ ਵਿੱਚ ਮਾਲਾਬਾਰ ਤੇ ਯੂਪੀ ਤੋਂ ਕਾਫੀ ਅਛੂਤ ਪਹੁੰਚੇ ਸਨ, ਜਿਨ੍ਹਾਂ ਨੂੰ ਉੱਥੇ ਅੰਮ੍ਰਿਤਪਾਨ ਕਰਵਾਇਆ ਗਿਆ, ਜਿਨ੍ਹਾਂ ਚੋਂ ਚੌਦਾਂ ਨੌਜਵਾਨਾਂ ਨੂੰ ਸਿੱਖ ਮਿਸ਼ਨਰੀ ਕਾਲਜ ਭੇਜਿਆ ਗਿਆ, ਜਿੱਥੇ ਉਹਨਾਂ ਨੂੰ ਸਿੱਖ ਪ੍ਰਚਾਰਕ ਵਜੋਂ ਤਿਆਰ ਕੀਤਾ ਜਾਣਾ ਸੀ। ਆਰ ਐਲ ਵਿਸ਼ਵਾਸ ਨੇ ਆਖਿਆ ਕਿ ਦਲਿਤ ਜਾਤੀਆਂ ਵਾਲੇ ਜਿਸ ਚੀਜ਼ ਦੀ ਤਲਾਸ਼ ਵਿੱਚ ਸਨ, ਉਹ ਉਹਨਾਂ ਨੂੰ ਸਿੱਖ ਪੰਥ ਵਿੱਚੋਂ ਮਿਲ ਗਈ ਹੈ। ਜੇ ਪੂਰਾ ਯਤਨ ਕੀਤਾ ਜਾਵੇ ਤਾਂ ਸਿੱਖ ਵੀਹ ਸਾਲ ਦੇ ਅੰਦਰ ਸਾਰੇ ਹਿੰਦ ਨੂੰ ਫਤਿਹ ਕਰ ਸਕਦੇ ਹਨ। ਪ੍ਰੋਫੈਸਰ ਬਾਬਾ ਹਰਕ੍ਰਿਸ਼ਨ ਸਿੰਘ ਨੇ ਇੱਕ ਵੱਡੀ ਤਕਰੀਰ ਕੀਤੀ, ਜਿਸ ਦੇ ਉੱਤਰ ਵਿੱਚ Dr Ambedkar ਨੇ ਬੋਲਦੇ ਹੋਏ ਨਿਸ਼ਚੈਜਨਕ ਸ਼ਬਦਾਂ ਵਿੱਚ ਆਪਣੇ ਤੇ ਆਪਣੇ ਸਾਥੀਆਂ ਦਾ ਸਿੱਖੀ ਧਾਰਨ ਕਰਨ ਦਾ ਵਿਚਾਰ ਪ੍ਰਗਟਾਇਆ। ਇਸ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਸਰਬ ਹਿੰਦ ਸਿੱਖ ਮਿਸ਼ਨ ਦੀ ਸਥਾਪਨਾ ਕੀਤੀ ਗਈ। ਅੰਬੇਦਕਰ ਨਾਲ ਹੋਈ ਗੱਲਬਾਤ ਦੇ ਫਲਸਰੂਪ ਸ਼੍ਰੋਮਣੀ ਕਮੇਟੀ ਦੀ ਅਗਵਾਈ ਵਿੱਚ ਸਿੱਖਾਂ ਨੇ ਉਸ ਦੀ ਪੱਤਰਿਕਾ ਜਨਤਾ ਪ੍ਰਕਾਸ਼ਿਤ ਕਰਨ ਵਾਸਤੇ ਇੱਕ ਨਿੱਜੀ ਪ੍ਰੈਸ ਲਗਵਾ ਦਿੱਤਾ। ਉਹਨਾਂ ਨੇ ਬੰਬਈ ਵਿੱਚ ਪਛੜੀਆਂ ਜਾਤਾਂ ਨੂੰ ਉਚੇਰੀ ਵਿੱਦਿਆ ਦੇਣ ਵਾਸਤੇ ਇੱਕ ਵਿਸ਼ੇਸ਼ ਖਾਲਸਾ ਕਾਲਜ ਵੀ ਖੋਲ੍ਹ ਦਿੱਤਾ। ਕਾਲਜ ਵਾਸਤੇ ਮਾਟੁੰਗਾ ਕਲੋਨੀ ਬੰਬਈ ਵਿੱਚ ਸਤਾਰਾਂ ਹਜ਼ਾਰ ਛੇ ਸੌ ਚੁਰਾਸੀ ਵਰਗ ਗਜ ਜ਼ਮੀਨ ਇੱਕ ਕਰੋੜ ਉਨਾਸੀ ਲੱਖ ਛੇ ਸੌ ਤਿਹੱਤਰ ਰੁਪਏ ਵਿੱਚ ਖਰੀਦੀ ਅਤੇ ਪ੍ਰੈਸ ਵਾਸਤੇ ਨਿਗਮ ਪਲਾਟਸ ਵਾਲੀ ਜਗ੍ਹਾ ਪਝੱਤਰ ਹਜ਼ਾਰ ਰੁਪਏ ਵਿੱਚ ਲੈਣ ਦਾ ਫੈਸਲਾ ਕੀਤਾ। Dr Ambedkar ਨੂੰ ਪੰਜ ਹਜ਼ਾਰ ਰੁਪਏ 'ਚ ਸਰਦਾਰ ਕੇਹਰ ਸਿੰਘ ਹੋਰਾਂ ਨੇ ਦਿੱਤੇ ਤਾਂ ਕਿ ਉਹ ਜਰਮਨੀ ਜਾ ਕੇ ਕਾਲਜ ਲਈ ਆਪਣੀ ਮਰਜ਼ੀ ਦਾ ਨਕਸ਼ਾ ਬਣਵਾ ਕੇ ਲਿਆਉਣ। ਕਾਲਜ ਦੀ ਜ਼ਮੀਨ ਤੇ ਬਿਆਨੇ ਲਈ ਪੰਜ ਹਜ਼ਾਰ ਰੁਪਏ ਸਿੰਘ ਸਭਾ ਬੰਬਈ ਨੇ ਭਰੇ। ਜਨਤਾ ਅਖਬਾਰ ਦੀ ਛਪਾਈ ਲਈ ਪ੍ਰੈਸ ਲਗਵਾਈ ਤੇ ਸ਼ੈੱਡ ਵੀ ਬਣਵਾ ਦਿੱਤੇ, ਜਿਸ ਦੀ ਬਦੌਲਤ ਅਖਬਾਰ ਛਪਣੀ ਸ਼ੁਰੂ ਹੋ ਗਈ। ਪਰੰਤੂ ਇਹ ਸਭ ਕੁਝ ਹੋ ਜਾਣ ਦੇ ਬਾਵਜੂਦ ਵੀ Dr Ambedkar ਸਿੱਖੀ ਵਿੱਚ ਪ੍ਰਵੇਸ਼ ਕਰਨ ਪੱਖੋਂ ਕੋਈ ਪ੍ਰਗਤੀ ਨਹੀਂ ਸੀ ਹੋ ਰਹੀ। ਅਜਿਹਾ ਵਰਤਾਰਾ ਵੇਖ ਕੇ ਉਹਨਾਂ ਨਾਲ ਗੱਲਬਾਤ ਕਰਨ ਲਈ ਪੰਜਾਬ ਤੋਂ ਇੱਕ ਵਫਦ ਬਾਈ ਮਈ ਨੂੰ ਸਰਦਾਰ ਸੁਜਾਨ ਸਿੰਘ ਦੀ ਅਗਵਾਈ ਵਿੱਚ ਸਰਬ ਹਿੰਦ ਸਿੱਖ ਮਿਸ਼ਨ ਦੀ ਅਗਵਾਈ ਵਿੱਚ ਪੁੱਜਾ। ਇਸ ਵਫਦ ਦੇ ਪੁੱਜਣ ਤੋਂ ਪਹਿਲਾਂ Dr Ambedkar ਮੁੰਬਈ ਤੋਂ ਸੱਠ ਸੱਤਰ ਮੀਲ ਦੂਰ ਜੰਜੀਰਾ ਨਾਂ ਦੇ ਟਾਪੂ ਤੇ ਚਲੇ ਗਏ। ਸਰਦਾਰ ਗੁਰਦਿੱਤ ਸਿੰਘ ਸੇਠੀ ਦੀ ਅਗਵਾਈ ਵਿੱਚ ਸੱਤ ਸੱਜਣ ਡਾਕਟਰ ਪਾਸ ਜੰਜੀਰੇ ਪਹੁੰਚ ਗਏ। ਡਾਕਟਰ ਨਾਲ ਦੋ ਦਿਨ ਗੱਲਬਾਤ ਹੋਈ ਅਤੇ ਆਖਰ ਨੂੰ ਉਹਨਾਂ hindu ਲੀਡਰਾਂ ਸਿਰ ਭਾਂਡਾ ਭੰਨਦੇ ਹੋਏ ਕਿਹਾ ਕਿ ਉਹਨਾਂ ਨੇ ਕਈ ਤਰ੍ਹਾਂ ਦੇ ਲਾਲਚ ਦੇ ਕੇ ਮੇਰੇ ਸਾਥੀ ਅਛੂਤ ਲੀਡਰਾਂ ਨੂੰ ਉਸ ਨਾਲੋਂ ਪਾੜ ਲਿਆ ਹੈ ਅਤੇ ਉਹ hindu ਰਹਿਣਾ ਮੰਨ ਚੁੱਕੇ ਹਨ। ਜੇ ਮੈਂ ਹੁਣ ਸਿੱਖ ਬਣ ਵੀ ਜਾਂਦਾ ਹਾਂ ਤਾਂ ਬਹੁਤ ਥੋੜ੍ਹੇ ਐਸੇ ਆਦਮੀ ਹੋਣਗੇ ਜਿਹੜੇ ਮੇਰੇ ਨਾਲ ਸਿੱਖ ਬਣਨ ਨੂੰ ਤਿਆਰ ਹੋਣ। ਅਸਲ ਹਕੀਕਤ ਇਹ ਸੀ ਕਿ Dr Ambedkar ਗਾਂਧੀ ਦੇ ਸ਼ੜਯੰਤਰਾਂ ਤੋਂ ਡਰ ਚੁੱਕੇ ਸਨ, ਜਿਸ ਕਰਕੇ ਉਹ ਆਪਣੇ ਬਚਨ ਦੀ ਪਾਲਣਾ ਨਾ ਕਰ ਸਕੇ, ਕਿਉਂਕਿ ਗਾਂਧੀ ਨੇ ਚੌਪਾਸੜ ਹਮਲੇ ਸ਼ੁਰੂ ਕਰ ਦਿੱਤੇ ਸਨ। ਡਾਕਟਰ ਸੰਗਤ ਸਿੰਘ ਅਨੁਸਾਰ ਇੱਕ ਪਾਸੇ ਤਾਂ ਗਾਂਧੀ ਨੇ ਖਰੀਦੋ ਫਰੋਖਤ ਰਾਹੀਂ ਦਲਿਤਾਂ ਵਿੱਚ ਫੁੱਟ ਪਾਉਣ ਦਾ ਯਤਨ ਕੀਤਾ, ਦੂਜਾ Dr Ambedkar ਵਿਰੁੱਧ ਤਾਮਿਲਨਾਡੂ ਦੇ ਰਾਜਾ ਨੂੰ ਖੜਾ ਕੀਤਾ, ਤੀਜਾ ਉਸਨੇ ਇਹ ਕਹਿਣਾ ਸ਼ੁਰੂ ਕੀਤਾ ਕਿ ਸਿੱਖ ਗੁਰਮੁਖੀ ਦੀ ਥਾਂ ਦੇਵਨਾਗਰੀ ਲਿਪੀ ਨੂੰ ਅਪਣਾ ਲੈਣ ਅਤੇ ਚੌਥਾ ਤੇ ਸਭ ਤੋਂ ਵੱਡਾ ਹਮਲਾ ਇਹ ਸੀ ਕਿ ਉਸਨੇ ਆਪਣੇ ਉੱਨੀ ਸਤੰਬਰ ਉੱਨੀ ਸੌ ਛੱਤੀ ਦੇ ਹਰੀਜਨ ਨਾਂ ਦੇ ਪਰਚੇ ਵਿੱਚ ਲਿਖਿਆ ਕਿ ਡਾਕਟਰ ਅੰਬੇਦਕਰ ਸਿੱਖਾਂ ਨੂੰ hindu ਨਹੀਂ ਸਮਝਦਾ, ਉਹ ਨਿਸ਼ਚਿਤ ਤੌਰ ਤੇ ਧਰਮ ਬਦਲਣਾ ਚਾਹੁੰਦਾ ਹੈ। ਜੇ hindu ਹੁੰਦੇ ਤਾਂ ਕੋਈ ਗੱਲ ਨਹੀਂ ਸੀ, ਪਰ ਕਿਉਂਕਿ ਸਿੱਖ ਆਪਣੇ ਆਪ ਨੂੰ ਇੱਕ ਵੱਖਰੇ ਧਰਮ ਵਾਲੇ ਸਮਝਦੇ ਹਨ ਅਤੇ ਵੱਖਰੇ ਵੋਟ ਅਧਿਕਾਰ ਰੱਖਦੇ ਹਨ, ਕੋਈ ਵੀ ਨਹੀਂ ਜੋ Dr Ambedkar ਅਤੇ ਮੁੰਜੇ ਦੀ ਪੇਸ਼ ਕੀਤੀ ਤਜਵੀਜ਼ ਵਿੱਚ ਸ਼ਾਮਲ ਹੋ ਸਕੇਗਾ। ਇਹੀ ਅਸਲ ਕਾਰਨ ਸਨ ਜਿਨ੍ਹਾਂ ਕਰਕੇ Dr Ambedkar ਸਿੱਖ ਨਾ ਬਣੇ, ਪਰ ਸਮਕਾਲੀ ਹਕੂਮਤ ਨੇ ਆਪਣੇ ਪਿਆਦਿਆਂ ਰਾਹੀਂ ਇਹ ਭਾਂਡਾ ਸਿੱਖ ਲੀਡਰਾਂ ਸਿਰ ਭੰਨਿਆ, ਜੋ ਕਿ ਸੌ ਫੀਸਦ ਝੂਠ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।